ਬੈਂਗਸਟਰਸ ਆ ਰਨਿੰਗ ਦੀ ਗੀਲਸ ਐਂਡ ਇਟ ਹਸ ਬੀਨ ਪ੍ਰੂਵਨ ਬਿਯੋਂਡ ਡਾਊਟ ਇੱਕ ਡੀਜੀਪੀ ਲੈਵਲ ਦਾ ਆਦਮੀ ਆਨਰੇਬਲ ਹਾਈ ਕੋਰਟ 'ਚ ਗੱਲ ਕਹਿੰਦਾ ਕਿ ਖਰੜ ਦੇ ਸੀਆਈਏ ਦੇ ਵਿੱਚ ਇੱਕ ਐਸਪੀ ਨੇ ਬੈਠ ਕੇ ਲਾਰੈਂਸ ਮਿਸ਼ਰੋਈ ਦੀ ਇੰਟਰਵਿਊ ਕਰਾਈ ਆਪਣਾ ਫੋਨ ਦਿੱਤਾ ਗਿਆ ਫਿਰ ਅਸੀਂ ਸਿੱਧੂ ਬੂਸੇ ਵਾਲੇ ਦੇ ਪੇਰੈਂਟਸ ਨੂੰ ਕੁਝ ਜਸਟਿਸ ਦੀ ਉਮੀਦ ਹੋ ਸਕਦੀ ਸੀ ਤੁਹਾਡੀ ਗੱਲ ਆ ਤੇ ਇੱਕ ਮਿੰਟ ਮੇਰੀ ਮੇਰੀ ਹੋ ਗਿਆ ਮੈਂ ਥੋੜੀ ਜੀ ਹਾਊਸ ਤੋਂ ਅੱਜ ਚੱਲ ਲੈਣੀ ਚਾਹਣਾ ਕਿ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼ ਜਿਹੜਾ ਜਦੋਂ ਬਾੜ ਖੇਤ ਨੂੰ ਖਾਣ ਲੱਗ ਪਏ ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ ਐਫਆਈਆ ਨੰਬਰ 180 ਪੁਲਿਸ ਸਟੇਸ਼ਨ ਸਿਟੀ ਕੋਡ ਪੂਰਾ ਤੇ ਸਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ ਪੂਰੀ ਰਿਪੋਰਟ ਲੈ ਕੇ ਆਉਣ ਔਰ ਉਹਦੇ 'ਚ 311 ਦੀ ਕਾਰਵਾਈ ਉਹਦੇ 'ਚ ਕਰ ਸਕਦੇ ਆ ਨਹੀਂ ਕਰ ਸਕਦੇ ਉਹਦੇ ਦੀ ਉਹਦੀ ਪੂਰੀ ਕਾਰਵਾਈ ਲੈ ਕੇ ਹਨ ਔਰ ਇੱਕ ਗੱਲ ਉਹਦੇ 'ਚ ਹੋਰ ਉਹਨੂੰ ਮੀਡੀਆ 'ਚ ਨਹੀਂ ਜਾਣ ਦਿੱਤਾ ਗਿਆ ਇਹ ਜਿਹੜੀ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ ਜਿਹੜੀ ਰਿਪੋਰਟ ਗਈ ਹੈ ਇਹ ਸੇ ਐਫ ਆਈ ਆਰ ਨੂੰ ਮੀਡੀਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਔਰ ਉਸ ਦਿਨ ਕਿਹੜੇ ਕਿਹੜੇ ਪੋਲੀਟਿਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ ਐਫ ਆਈ ਆਰ ਹੋਈ ਹੈ ਗੱਲ ਹੋਈ ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ ਪਰ ਲੌਰੈਂਸ ਬਿਸ਼ਰੋਈ ਨੂੰ ਵੀ ਵੇਚੀ ਰੱਖ ਲਈਏ ਉਸ ਅਫਸਰ ਦੀ ਕਾਰਵਾਈ ਵੇਚੀ ਪਈ ਹੈ ਨਾ ਇੱਧਰ ਧਿਆਨ ਹੀ ਨਹੀਂ ਕਰਦੇ ਇੱਧਰ ਮਾਨਯੋਗ ਸਪੀਕਰ ਸਾਹਿਬ ਇੰਨੇ ਚੰਗੇ ਹੋ ਜੀ ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ ਬਲੈਕ ਸ਼ੀਪ ਨੇ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਕਈ ਸਾਲਾਂ ਤੋਂ ਬਾਅਦ ਦੇ ਹਾਕਿਆਂ ਤੋਂ ਬਾਅਦ ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ ਚ ਜਿਨੇ ਆਪਣਾ ਫੋਨ ਦਿੱਤਾ ਐਨਾ ਬੰਜਰ ਗੁਨਾਹ ਕਰ ਕੀਤਾ ਉਸ ਨੂੰ ਵੀ ਇਸ ਦੇ ਵਿੱਚ ਹੀ ਇਸੇ ਤੁਹਾਡੀ ਤਮਿਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ ਚੀਮਾ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਇੱਕ ਮਿੰਟ ਪਲੀਜ਼ ਮਾਰਜੋਕ ਸਪੀਕਰ ਸਾਹਿਬ ਤੁਹਾਡੇ ਕੋਲੇ ਤੁਹਾਡੀ ਚੇਅਰ ਕੋਲੇ ਬਹੁਤ ਪਾਵਰਸ ਨੇ ਤੁਸੀਂ ਕਿਸੇ ਵੀ ਅਫੀਸਰ ਤੋਂ ਕੋਈ ਵੀ ਰਿਪੋਰਟ ਜਿਹੜੀ ਆ ਉਹ ਕਾਲ ਕਰ ਸਕਦੇ ਹੋ ਬੁਲਾ ਸਕਦੇ ਹੋ ਸੋ ਮੈਂ ਸਮਝਦਾ ਇਸ ਲਈ ਸਦਨ ਦੀ ਸਹਿਮਤੀ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਔਰ ਦੂਸਰਾ ਜਿਹੜਾ ਲੀਡਰ ਆਫ ਦਿ ਆਪੋਜੀਸ਼ਨ ਨੇ ਮਸਲਾ ਉਠਾਇਆਗਾ ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰ ਅਧੀਨ ਆ ਸੋ ਮੈਟਰ ਸਭ ਜੁੜਾਈਸ ਹੈ ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ ਆਨਰੇਬਲ ਹਾਈ ਕੋਰਟ ਜਿਹੜੀ ਆ ਹਾਈ ਕੋਰਟ ਉੱਤੇ ਪਲੀਜ਼ ਹਾਈ ਕੋਰਟ ਦੇ ਅੰਦਰ ਮਾਮਲਾ ਹਾਈ ਆਨਰੇਬਲ ਪਲੀਜ਼ ਪਲੀਜ਼ ਹਾਈ ਕੋਰਟ ਜਿਹੜੀ ਆਨਰੇਬਲ ਹਾਈ ਕੋਰਟ ਮੈਂ ਮੈਂ ਤੁਹਾਨੂੰ ਤਰੀਫ਼ ਕਰਨ ਦੇਤੇ ਆਪਣੀ ਕੌਮ